ਫੇਰੀ ਜਾਂਦਾ, ਉਹ 'ਚ ਉਲਝੇ ਹੋਏ ਨੇ। ਇਹਦਾ ਮਤਲਬ ਰੋਗ ਠੀਕ ਨਹੀਂ ਹੋਇਆ ਉਹਨਾਂ ਦਾ। ਜਿਹੜਾ ਰੋਗ ਰਹਿਤਾ ਉਹ ਵਿਹਲਾ ਹੋਇਆ ਬੈਠਾ, ਉਹ ਨਹੀਂ ਖਾਂਦਾ ਦਵਾਈ। ਜਿਹੜਾ ਦਵਾਈ ਖਾ ਰਿਹਾ, ਨਿਯਮਤ ਤੌਰ ਨਾਲ ਦਵਾਈ ਖਾ ਰਿਹਾ ਨਾ, ਨਿਯਮਤ ਤੌਰ ਨਾਲ ਸਾਜਰੇ ਉੱਠ ਕੇ ਪਹਿਲਾਂ ਮਾਲਾ ਹੀ ਫੇਰਦਾ, ਉਹ ਪੂਰਾ ਹੀ ਮਰੀਜ਼ ਹੈ। ਜੋ ਸਮਾਧੀ ਲਾਉਣ ਵਾਲਾ ਵੀ ਮਰੀਜ਼ ਹੈ, ਜਿੱਦਾਂ ਜੰਮਿਆ ਉਦੋਂ ਇਹਦਾ ਹੀ ਕਰਦਾ ਨਾ, ਸਮਾਂ ਵਧਾਉਂਦਾ ਸਮਾਧੀ ਨੂੰ ਰੋਜ਼। ਇਹਦਾ ਮਤਲਬ ਦਵਾਈ ਦੀ ਡੋਜ਼ ਵੱਧ ਰਹੀ ਹੈ, ਉਹਦੀ ਡੋਜ਼ ਵੱਧ ਰਹੀ ਹੈ, ਬਿਮਾਰੀ ਵੱਧ ਰਹੀ ਹੈ। ਜੇ ਡੋਜ਼ ਵੱਧ ਰਹੀ ਹੈ, ਬਿਮਾਰੀ ਵੱਧ ਰਹੀ ਹੈ। ਜਿਹਨੇ ਮਾਲਾ ਸਤਾਈ ਮਣਕਿਆਂ ਤੇ ਇੱਕ ਸੌ ਅੱਠ ਮਣਕਿਆਂ ਦੀ ਕਰ ਲਈ, ਉਹਦਾ ਰੋਗ ਵੱਧ ਗਿਆ ਸੀ। ਸਤਾਈ ਮਣਕਿਆਂ ਤੇ ਅਟੈਕ ਨਹੀਂ ਕੀਤਾ ਹੈ ਕਬੀਰ ਨੇ, ਇੱਕ ਸੌ ਅੱਠ ਮਣਕਿਆਂ ਤੇ ਅਟੈਕ ਕੀਤਾ।
ਮਾਲਾ ਮੇਲੇ ਚਾਰ।
ਵੈਸ਼ਨੂੰ ਪਿਆ ਤੋਂ ਕਿਆ ਪਿਆ, ਮਾਲਾ ਮੇਲੀ ਚਾਰ, ਉਹਦੇ ਅਟੈਕ ਕੀਤਾ। ਤੂੰ ਵੱਡਾ ਹੰਕਾਰੀ ਹੋ ਗਿਆ। ਸਤਾਈ ਮਣਕਿਆਂ ਵਾਲੀ ਮਾਲਾ ਤੇ ਨਹੀਂ ਕੀਤਾ ਅਟੈਕ, ਉਹ ਵੱਡੇ ਤੇ ਕੀਤਾ ਜਿਹੜਾ ਵੱਡਾ ਹੋ ਗਿਆ। ਜੇ ਕੋਈ ਨੌ ਧਰਾਏ ਵੱਡਾ ਮਣ ਮਾਲਾ ਤਾਂ ਸਤਾਈ ਮਣਕਿਆਂ ਦੀ ਸੀ ਪਹਿਲਾਂ, ਸਤਾਈ ਸਿਮਰਤੀਆਂ ਦੀਆਂ, ਇੱਕ ਇੱਕ ਸਿਮਰਤੀ ਦਾ ਇੱਕ ਇੱਕ ਮਣਕਾ ਸੀ। ਉਹਨੇ ਚਾਰ ਗੁਣਾ ਕਰ ਲਿਆ ਇਕੱਠਾ ਹੀ, ਉਹਦਾ ਅਟੈਕ ਕੀਤਾ ਜਾ ਕੇ। ਸਤਾਈ ਮਣਕਿਆਂ ਵਾਲੀ ਤੇ ਨਹੀਂ ਕੀਤਾ। ਉਹ ਤਾਂ ਜੋ ਪ੍ਰਾਇਮਰੀ ਕਲਾਸ ਵਾਲਾ ਦਾ ਉਹਨੂੰ ਤਾਂ ਮੋੜਿਆ ਜਾ ਸਕਦਾ ਸੀ, ਸਤਾਈ ਵਾਲੇ ਨੂੰ ਮੋੜਿਆ ਨਹੀਂ ਜਾ ਸਕਦਾ। ਉਹ ਇੰਨਾ ਵਿਗੜ ਗਿਆ,
ਇੱਕ ਸੌ ਅੱਠ।
ਇੱਕ ਸੌ ਅੱਠ।
ਇੱਕ ਸੌ ਅੱਠ ਜਿਹੜਾ ਬਣ ਗਿਆ ਉਹ ਇੰਨਾ ਵਿਗੜ ਗਿਆ। ਤੇ ਗੁਰੂ ਅਮਰਦਾਸ ਨੂੰ ਕਹਿਣਾ ਪਿਆ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਪੱਥਰ ਬਣ ਕੇ ਹੁਣ ਇਹਨਾਂ ਤੇ ਅਸਰ ਹੋ ਰਿਹਾ, ਚਿੱਤ ਮੈਲੇ ਨੇ ਕਠੋਰ ਹੋ ਗਏ। ਤਿਨ ਮੁਖ ਨਾਮ ਮੂੰਹ ਦੇ ਵਿੱਚ ਹੀ ਹੈ, ਨਾਮ ਜਪਦੇ ਮੂੰਹ ਵਾਲਾ ਨਾ ਉਪਜੈ, ਅੰਦਰੋਂ ਨਹੀਂ ਪੈਦਾ ਹੋ ਸਕਦਾ ਇਹਨਾਂ ਦੇ ਨਾਮ, ਅੰਦਰੋਂ ਨਹੀਂ ਦਾ ਨਾਮ ਪੈਦਾ ਹੋਣਾ ਹੋਣਾ ਹੀ ਨਹੀਂ, ਪੱਥਰ ਦੇ ਵਿੱਚੋਂ ਕੀ ਪੈਦਾ ਹੋਣਾ। ਤਿਨ ਮੁਖ ਨਾਮ ਨਾ ਉਪਜੈ ਦੂਜੇ ਵਿਆਪੈ ਚੋਰ ਜੀ। ਇਹਨਾਂ ਦੇ ਅੰਦਰ ਤਾਂ ਮਾਇਆ ਦੀ ਭੁੱਖ ਹੈ, ਤਾਂ ਚੋਰ ਨੇ। ਇਹਦਾ ਤਾਂ ਮਾਇਆ ਵਿਆਪ ਗਈ, ਸਗੋਂ ਲੋਭ ਵਿਆਪ ਗਿਆ। ਸਤਾਈ ਕਹਿੰਦੇ ਤਾਂ ਇੱਕ ਸੌ ਅੱਠ ਦੀ ਕੀਤੀ ਹੈ ਵੀ ਲੋਕਾਂ ਨੂੰ ਪ੍ਰਭਾਵਿਤ ਕਰੀਏ। ਇਹ ਤਾਂ ਆਪਣਾ ਇਲਾਜ ਨਹੀਂ ਕਰ ਰਹੇ, ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਨੇ। ਕਬੀਰ ਮਾਲਾ ਕਾਠ ਕੀ ਕਿਆ ਦਿਖਲਾਵੈ
ਲੋਏ।
ਲੋਏ।
ਲੋਏ, ਲੋਕਾਂ ਨੂੰ ਦਿਖਾਉਣ ਖਾਤਰ ਹੈ ਮਾਲਾ। ਹਿਰਦੇ ਰਾਮ ਨੇ ਚੇਤੇ ਹੋਏ ਜਪਣੀ ਕਿਆ ਹੋਏ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੇ ਰਾਮ, ਰਾਮ ਤਾਂ ਤੇਰੇ ਅੰਦਰ ਹੈ, ਉਹ ਤੂੰ ਜਾਗਿਆ ਹੀ ਨਹੀਂ ਉਹਦੇ ਵਾਸਤੇ। ਬਾਹਰ ਕੀ ਕਰਦਾ, ਮਾਲਾ ਕੀ ਦਿਖਾਉਣਾ, ਲੋਕਾਂ ਨੂੰ ਕੀ ਦਿਖਾਉਣਾ? ਇਹ ਤਾਂ ਦਿਖਾਵੇ ਖਾਤਰ ਹੈ ਸਭ ਕੁਝ।
ਹਾਂਜੀ।
ਕਹੂੰ ਭੂਮੀ ਕੀ ਭੁਗਤ ਮੈਂ ਭਰਮ ਭੁਗਤੰ।
ਕਹੂੰ ਭੂਮ ਕੀ,
ਭੂਮੀ ਕੀ ਕਹੂੰ ਭੂਮੀ ਕੀ ਭੁਗਤ ਮੈਂ ਭਰਮ ਭੁਗਤੰ।
ਆ ਜਿਹੜਾ ਹੈ ਨਾ ਸਰੀਰ, ਸਰੀਰ ਦਾ ਜੋ ਖੁਰਾਕ ਹੈ ਖਾਣਾ ਪੀਣਾ,
ਭੂਮੀ ਕੀ ਭੁਗਤ ਮੈਂ
ਇਹਦੇ ਚ ਉਲਝਿਆ ਹੋਇਆ,
ਭਰਮ ਭੁਗਤੰ।
ਇਹਦਾ ਭਰਮ ਹੈ, ਇਹਦੇ ਭਰਮ 'ਚ ਫਸਿਆ ਹੋਇਆ। ਜਿਹੜਾ ਸੰਸਾਰੀ ਗਿਆਨ ਹੈ ਨਾ, ਸੰਸਾਰੀ ਗਿਆਨ ਇਹੀ ਖੁਰਾਕ ਬਣਿਆ ਹੋਇਆ। ਮਨਮੱਤਾਂ ਦਾ ਗਿਆਨ ਹੈ, ਸੰਸਾਰੀ ਗਿਆਨ ਖੁਰਾਕ ਬਣਿਆ ਹੋਇਆ। ਮਨਮੱਤਾਂ ਦਾ ਗਿਆਨ ਇਹ ਵੀ ਸੰਸਾਰੀ ਗਿਆਨ ਹੈ। ਇਹਦੇ ਭਰਮ 'ਚ ਇਹਦਾ ਹੀ ਨਸ਼ਾ ਹੈ, ਇਹੀ ਖਾਈ ਜਾਂਦਾ, ਸੰਸਾਰੀ ਗਿਆਨ ਲਈ ਜਾਂਦਾ, ਇਹਦੇ ਭਰਮ 'ਚ ਫਸਿਆ, ਬਹੁਤ ਗਿਆਨੀ ਹੋ ਗਿਆ, ਅਠਾਰਾਂ ਪੁਰਾਣ ਨੇ, ਵੇਦਾਂਤੀ ਹੋ ਗਿਆ, ਉਹ ਹੋ ਗਿਆ, ਇਹਦੇ 'ਚ ਫਸਿਆ ਹੋਇਆ। ਇਹ ਸੰਸਾਰੀ ਗਿਆਨ ਸਾਰਾ ਹੀ ਹੈ। ਇਹ ਵੀ ਤਾਂ ਭੁਗਤ ਗਿਆਨ, ਇਹ ਵੀ ਤਾਂ ਖਾਇਆ ਹੀ ਜਾਂਦਾ। ਇਹਦਾ ਰੰਗ ਚੜਿਆ ਹੋਇਆ ਕਈ ਜਗ੍ਹਾ।
ਕਹੂੰ ਦੇਵ ਕੰਨਿਆ ਕਹੂੰ ਦਾਨਵੀ ਹੋ।
ਕਹੂੰ ਦੇਵ ਕੰਨਿਆ, ਕਹੂੰ ਦੇਵਤਿਆਂ ਦੀ ਹੈ ਜੋ ਕੰਨਿਆ, ਦੇਵਤਿਆਂ ਦੀ ਮੱਤ ਹੈ, ਛੋਟੀ ਜਿਹੀ ਹੁੰਦੀ ਹੈ ਮੱਤ,
ਕੰਨਿਆ
ਛੋਟੀ ਹੁੰਦੀ ਹੈ ਨਾ। ਕੰਨਿਆ ਵਿਆਹੀ ਹੋਈ ਨਹੀਂ ਹੁੰਦੀ, ਜੇ ਸਹੁਰੇ ਜਾਊਗੀ ਤਾਂ ਹੀ ਵਿਆਹੀ ਜਾਊ ਨਾ। ਦੇਵ ਕੰਨਿਆ ਸਹੁਰੇ ਜਾ ਸਕਦੀ ਹੈ। ਉਹ ਜਿਹੜੀ ਡੱਡੀਆ ਖੜੀ ਆ ਨਾ, ਜਿਹਨੂੰ ਕਿਹਾ ਸੀਗਾ ਰੋਵਾ ਬਾਲੀ ਰੋਵਾ ਨਹੀਂ ਪਤਾ, ਦੇਵ ਕੰਨਿਆ ਹੀ ਰੋਂਦੀ ਹੈ।
ਨਾਹਿ ਪਤਾਰ।
ਬਾਲੀ ਰੋਵੇ ਨਹੀਂ ਪਤਾਰ, Nanak ਦੁਖੀਆ ਸਭ ਸੰਸਾਰ। ਉਹ ਦੇਵ ਕੰਨਿਆ ਤਾਂ ਹੈ, ਪਤਾਰ ਹੈ ਨਹੀਂ, ਪਤਾਰ ਕਿੱਥੋਂ ਮਿਲੇ? ਬ੍ਰਹਮ ਗਿਆਨ ਕੌਣ ਲਿਆਵੇ, ਸਹੁਰੀ ਕੌਣ ਭੇਜੇ? ਦੇਵਤਿਆਂ ਨੂੰ ਪਤਾ ਤਾਂ ਹੈ, ਵੇਦ ਹੈ ਨਾ ਕੋਲ, ਪਤਾ ਤਾਂ ਹੈ ਵੀ ਆਹ ਗੱਲ ਹੈ, ਪਰ ਦੱਸੇ ਕੌਣ? ਸਮਝ ਹੈ ਨਹੀਂ।
ਕਹੂੰ ਦੇਵ ਕੰਨਿਆ ਕਹੂੰ ਦਾਨਵੀ ਹੋ।
ਕਿਤੇ ਦਾਨ ਵੀ ਉਹਨਾਂ ਨੂੰ ਪਰਵਾਹ ਨਹੀਂ। ਉਹ ਤਾਂ ਕਹਿੰਦੇ ਆਹ ਸੰਸਾਰ ਹੈ, ਸਭ ਕੁਝ ਹੈ, ਰੱਬ ਤਾਂ ਹੁੰਦਾ ਹੀ ਨਹੀਂ ਕੁਛ। ਉਹਨਾਂ ਨੇ ਆਪਣੀ ਫੱਟੀ ਉਧਰਲੀ ਪੋਚੀ ਹੋਈ ਹੈ। ਦੇਵ ਕੰਨਿਆ ਨੂੰ ਆਸ ਹੈ ਉਧਰਲੀ, ਦਾਨਵਾਂ ਨੇ ਫੱਟੀ ਉਧਰ ਮਕਾਇਆ ਹੋਇਆ। ਉਹ ਕਹਿੰਦਾ ਸੰਸਾਰ ਹੈ ਜੋ ਕੁਛ ਹੈ ਇਹੀ ਸੱਚ ਹੈ, ਜੋ ਮੂਹਰੇ ਹੈ ਸੱਚ ਹੈ, ਬਾਕੀ ਸਭ ਝੂਠ ਹੈ। ਉਹ ਦੇਵ ਕੰਨਿਆ ਉਹ ਵਿਚਾਰੀ ਦੱਸੇ ਕੀ, ਉਹਨੂੰ ਆਪ ਨਹੀਂ ਪਤਾ। ਦੇਵ ਕੰਨਿਆ ਕੀ ਦੱਸੇ, ਸਹੁਰੀ ਤਾਂ ਗਈ ਨਹੀਂ।
ਗੱਲ ਤਾਂ ਉਹ ਦੱਸੇ ਸਹੁਰਿਆਂ ਦੀ ਜਿਹੜੀ ਸਹੁਰੇ ਗਈ ਹੋਵੇ, ਪਤਾਲ ਦੀ ਗੱਲ ਤਾਂ ਉਹ ਦੱਸੇ ਜਿਹਦਾ ਮੇਲ ਹੋਇਆ ਹੋਵੇ, ਉਹਨੂੰ ਤਾਂ ਪਤਾ ਹੀ ਕੋਈ ਨਹੀਂ। ਦੇਖੋ ਕਿੱਥੇ ਬੋਲੀ ਹੈ, ਬੋਲੀ ਕਿੱਥੇ ਦੀ ਹੈ, ਕਿੱਥੇ ਖੜੀ ਹੈ ਗੱਲ। ਉਸ ਲੜਾਈ ਨਾਲ ਮਿਲਦੀ ਜੁਲਦੀ ਹੈ ਦੇਵਤੇ ਜਿੱਥੋਂ ਪੈਦਾ ਰਾਖਸ਼ਾਂ ਦੀ ਲੜਾਈ ਇਸ ਗੱਲ ਦੀ ਹੈ। ਹੁਣ ਉਹਦਾ ਦੇਵ ਕੰਨਿਆ ਉਹ ਸਮਝਾ ਨਹੀਂ ਸਕਦੀ, ਰਾਖਸ਼ਾਂ ਨੇ ਫੱਟੀ ਪੋਚੀ ਹੋਈ ਹੈ, ਮੰਨਦੇ ਹੀ ਨਹੀਂ। ਫੇਰ ਲੋੜ ਪੈਂਦੀ ਹੈ, ਫੇਰ ਗੁਰਮੁਖੀ ਦੀ ਲੋੜ ਪੈਂਦੀ ਹੈ।
ਸਤੋਗੁਣੀ ਦੇ ਸਤੋਗੁਣੀ ਦੇਵ ਕੰਨਿਆ ਹੀ ਹੈ।
ਸਤਗੁਣੀ ਦੇਵ ਕੰਨਿਆ ਹੀ ਵਿਚਾਰੀ, ਹੋਰ ਕੀ ਹੈ। ਫੇਰ ਉਹਦੀ ਲੋੜ ਪੈਂਦੀ ਹੈ, ਫਿਰ ਉਹਨੂੰ ਲਿਆਉਂਦੇ ਨੇ ਵੀ ਹੁਣ ਤੁਸੀਂ ਨਿਰਣਾ ਕੌਣ ਕਰੇ। ਦੋਏ ਵਿਦਵਾਨ ਨੇ, ਦੋਏ ਤਰ੍ਹਾਂ ਦੇ ਵਿਦਵਾਨ ਨੇ। ਵਿਦਵਾਨਾਂ ਦਾ ਨਿਰਣਾ ਨਹੀਂ ਹੁੰਦਾ ਹੁੰਦਾ। ਵਿਦਵਾਨ ਕਰਦੀ ਆ ਕੇ ਬੁੱਧੀ ਬਲੈ, ਜਿੰਨਾ ਚਿਰ ਵਿਵੇਕ ਬੁੱਧੀ ਪ੍ਰਗਟ ਨਹੀਂ ਹੁੰਦੀ ਨਿਰਣਾ ਨਹੀਂ ਹੁੰਦਾ। ਵਿਵੇਕ ਬੁੱਧੀ ਦੇ ਅੱਗੇ ਕੋਈ ਖੜ ਜਾਵੇ ਹੋ ਹੀ ਨਹੀਂ ਸਕਦਾ, ਕੋਈ ਨਹੀਂ ਖੜ ਸਕਦਾ ਇਹਦੇ ਸਾਹਮਣੇ। ਨਾ ਅੱਜ ਤਾਈਂ ਕੋਈ ਖੜਿਆ, ਨਾ ਗਾਹਾਂ ਨੂੰ ਕੋਈ ਖੜੇ। ਇੱਥੇ ਤਾਂ ਗਿਆਨ ਕੀ ਆਜ਼ਾਦੀ ਹੈ। ਜਦ Kabir ਕਹਿੰਦਾ ਦੇਖੋ ਭਾਈ ਗਿਆਨ ਕੀ ਆਜ਼ਾਦੀ, ਸਾਰੇ ਉਡਾਤੇ, ਕਾਸ਼ੀ ਮਤ ਸਾਰੀ ਉਡਾ ਕੇ ਰੱਖਤੀ ਅੱਗੇ, ਭਗਤਾਂ ਨੇ ਉਡਾਈ ਨਹੀਂ ਹੋਈ ਸਾਰੀ, ਉਹ ਖੜਿਆ ਹੀ ਨਹੀਂ ਕੋਈ ਆ ਕੇ ਅੱਗੇ। ਇਹਨਾਂ ਕੋ ਖੜਨ ਹੁੰਦਾ ਕੀ ਆ ਵਿਚਾਰਿਆਂ ਕੋ। ਹਾਂ, ਆਪਸ ਵਿੱਚ ਹੀ ਇੱਕ ਇੱਕ ਦੂਏ ਨਾਲ ਅੜ ਸਕ, ਉਹ ਕਿਉਂ ਦੋਹਾਂ ਪਾਸਿਆਂ ਦੇ ਇੱਕੋ ਜਿਹੇ ਹੁੰਦੇ ਨੇ ਨਾ, ਆਪਸ ਵਿੱਚ ਤਾਂ ਇੱਕੋ ਜਿਹੇ ਹੀ ਹੁੰਦੇ ਨੇ ਵਿਦਵਾਨ। ਹਾਂ,
ਕਹੂੰ ਜਛ ਵਿਦਿਆ ਧਰੇ ਮਾਨਵੀ ਹੋ।
ਕਹੂੰ ਜੱਛ ਵਿਦਿਆ, ਕਦੇ ਜਕਸ਼ਾਂ ਦੀ ਵਿਦਿਆ, ਇਹ ਮਨੁੱਖੀ ਗਿਆਨ।
ਧਰੇ ਮਾਨਵੀ ਹੋ।
ਇਹ ਵਿਚਾਰਾ ਨਾ ਉਧਰ ਨਾ ਇਹ ਵਿਰੋਧ ਕਰਦਾ, ਮਾਨਵੀ ਗਿਆਨ ਨਹੀਂ ਜਿਹੜਾ ਮਾਨਵੀ ਬੁੱਧੀ ਹੈ, ਨਾ ਤਾਂ ਵਿਰੋਧ ਕਰਦੀ ਹੈ ਰੱਬ ਦਾ, ਨਾ ਰੱਬ ਦੀ ਇਹਨੂੰ ਲੋੜ ਹੈ, ਲੋੜ ਵੀ ਹੈ ਨਹੀਂ। ਉਹ ਤਾਂ ਕਹਿੰਦਾ ਵਾ ਨਿਆਣੇ ਪਾਲ ਲੈਣੇ ਭਾਈ, ਇਹ ਔਖਾ, ਇਹ ਤੀਜਾ ਘਰ ਹੈ, ਉਹਨੂੰ ਨਹੀਂ ਲੋੜ ਇਹਦੀ। ਉਹ ਕਹਿੰਦਾ ਬਸ ਆਹ ਤਾਂ ਮਸਾਂ ਸਾਡੇ ਤਾਂ ਰੋਟੀ ਮਿਲੀ ਜਾਵੇ ਇਹੀ ਬਹੁਤ ਹੈ। ਪਰ ਰੱਬ ਨੂੰ ਇਸੇ ਕਰਕੇ ਮੰਨਦੇ ਨੇ ਉਹ ਧਰਮ ਨੂੰ ਵੀ ਸੁੱਖ ਸਾਂਦ ਰੱਖੀ, ਕੋਈ ਐਸਾ ਮਤਲਬ ਹੈ ਸੰਕਟ ਨਾ ਆ ਜਾਵੇ, ਸੰਕਟ ਮੋਚਨ, ਸੰਸਾਰੀ ਸੰਕਟ।
ਕਹੂੰ ਜਛ ਵਿਦਿਆ ਧਰੇ ਮਾਨਵੀ ਹੋ।
ਕੋਈ ਜੱਛ ਵਿਦਿਆ, ਜੱਛ ਵਿਦਿਆ ਤਾਂ ਸੰਸਾਰੀ ਵਿਦਿਆ ਹੁੰਦੀ ਹੈ, ਉਹ ਬਾਰ੍ਹਵੀਂ ਵਿਦਿਆ ਉਹਨਾਂ ਨੇ ਵਿਚਾਰਿਆਂ ਨੇ ਨਾ, ਉਹ ਤਾਂ ਬਸ ਉਹ ਕਹਿੰਦੇ ਵੀ ਇਹ ਤਾਂ ਵੀ ਜਦੋਂ ਪਰਮੇਸ਼ਰ ਚਾਹੂਗਾ ਸਾਨੂੰ ਲੈ ਜਾਊਗਾ, ਚੱਲ ਮੁਕਾਤੀ ਗੱਲ ਉਹਨਾਂ ਨੇ। ਅਸੀਂ ਤਾਂ ਉਹਦੇ ਭਾਣੇ 'ਚ ਚੱਲਦੇ ਹਾਂ, ਜੇ ਜਦ ਉਹਦੀ ਮਰਜ਼ੀ ਹੋਊਗੀ, ਜਿੱਥੇ ਉਹਦੀ ਮਰਜ਼ੀ ਉੱਥੇ ਰਹਿਣੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੁਝ ਕਰਨਾ, ਦੱਸਿਆ ਨਹੀਂ ਨਾ ਕਿਸੇ ਨੇ, ਨਾ ਰਾਖਸ਼ਾਂ ਨੂੰ ਇਸ ਗੱਲ ਦਾ। ਰਾਖਸ਼ਾਂ ਦਾ ਚਲੋ ਵਿਰੋਧੀ ਨੇ, ਦੇਵਤੇ ਜਾਣਦੇ ਨਹੀਂ, ਦੇਵਤੇ ਉਲਟੇ ਅਰਥ ਕਰੀ ਬੈਠੇ ਨੇ।